ਸਤਿ ਸ੍ਰੀ ਅਕਾਲ, ਨਮਸਕਾਰ। ਅੱਜ ਭਾਰਤੀ ਕਿਸਾਨ ਯੂਨੀਅਨ ਸੰਯੁਕਤ ਮੋਰਚੇ ਵੱਲੋਂ ਬੀਜੇਪੀ ਦੇ ਸਾਬਕਾ ਮੰਤਰੀ ਸੁਰਜੀਤ ਕੁਮਾਰ ਜਿਆਣੀ ਦਾ ਤਿੱਖਾ ਵਿਰੋਧ ਕੀਤਾ ਗਿਆ। ਵਿਰੋਧ ਕਰ ਰਹੇ ਕਿਸਾਨਾਂ ਨੇ ਦੱਸਿਆ ਕਿ ਦਿੱਲੀ ਵਿੱਚ ਕਿਸਾਨਾਂ ਨੂੰ ਐਂਟਰ ਨਹੀਂ ਹੋਣ ਦਿੱਤਾ, ਜਿਸ ਦੇ ਸਬੰਧ ਵਿੱਚ ਕਿਸਾਨਾਂ ਵਿੱਚ ਭਾਰੀ ਰੋਸ ਹੈ। ਜੋ ਕਿਸਾਨਾਂ ਦੀਆਂ ਮੰਗਾਂ ਐਮਐਸਪੀ ਨਹੀਂ ਮੰਨੀਆਂ ਗਈਆਂ, ਉਸ ਦੇ ਸਬੰਧ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਪ੍ਰਧਾਨ ਹਰੀਸ਼ ਨੱਢਾ ਵੱਲੋਂ।
ਹਾਂਜੀ ਪ੍ਰਧਾਨ ਜੀ, ਲਾਧੂਕਾ ਜਿਹੜਾ ਪਿੰਡ ਹੈ, ਕਿਸ ਦਾ ਵਿਰੋਧ ਕੀਤਾ ਗਿਆ ਜੀ?
ਅੱਜ ਜੋ ਬੀਜੇਪੀ ਦਾ ਆਗੂ ਹੈ ਸੁਰਜੀਤ ਕੁਮਾਰ ਜਿਆਣੀ ਦਾ ਵਿਰੋਧ ਸਾਰੀਆਂ ਸੰਯੁਕਤ ਕਿਸਾਨ ਜ- ਮੋਰਚੇ ਦੀਆਂ ਜਿਹੜੀਆਂ ਜਥੇਬੰਦੀਆਂ ਉਹਨਾਂ ਵੱਲੋਂ ਕੀਤਾ ਗਿਆ। ਜੋ ਸੰਯੁਕਤ ਕਿਸਾਨ ਮੋਰਚਾ ਨੇ ਨਾਅਰਾ ਦਿੱਤਾ, ਬੀਜੇਪੀ ਹਰਾਓ, ਕਾਰਪੋਰੇਟ ਭਜਾਓ ਤੇ ਦੇਸ਼ ਬਚਾਓ ਦੇ ਤਹਿਤ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜਾ ਇਹਨਾਂ ਦਾ ਵਿਰੋਧ ਪ੍ਰਦਰਸ਼ਨ ਜਿਹੜਾ ਲਗਾਤਾਰ ਹੋ ਰਿਹਾ ਹੈ। ਇਹ ਵਿਰੋਧ ਪ੍ਰਦਰਸ਼ਨ ਕਰਨ ਦਾ ਜਿਹੜਾ ਮੁੱਖ ਕਾਰਨ ਹੈ, ਕਿਉਂਕਿ ਜਿਹੜੇ ਮੋਦੀ ਸਰਕਾਰ ਨੇ ਕਿਸਾਨਾਂ ਦੇ ਨਾਲ ਵਾਅਦਾ ਖਿਲਾਫੀ ਕੀਤੀ ਹੈ, ਜਿਹੜਾ ਇਹਨਾਂ ਨੇ ਕਿਹਾ ਸੀ ਐਮਐਸਪੀ ਤੇ ਗਰੰਟੀ ਕਾਨੂੰਨ ਜਿਹੜਾ ਜਲਦ ਜਿਹੜਾ ਦਿਆਂਗੇ ਔਰ ਜਿਹੜੀ ਅਹ, ਹੋਰ ਜਿਹੜੀਆਂ ਕਿਸਾਨਾਂ ਦੀਆਂ ਰਹਿੰਦੀਆਂ ਮੰਗਾਂ, ਸਵਾਮੀਨਾਥਨ ਰਿਪੋਰਟ ਜਿਹੜੀ ਉਹ ਲਾਗੂ ਕਰਾਂਗੇ, C two ਪੰਜਾਹ ਪਰਸੈਂਟ ਫਾਰਮੂਲਾ ਦੇ ਹਿਸਾਬ ਨਾਲ ਕਿਸਾਨਾਂ ਨੂੰ ਜਿਹੜਾ ਮਿਲੇਗਾ। ਸੋ ਸਾਰੀਆਂ ਜਿਹੜੀਆਂ ਗੱਲਾਂ ਤੋਂ ਮੋਦੀ ਸਰਕਾਰ ਜਿਹੜੀ ਮੁੱਕਰੀ ਹੈ, ਜਿਹਨੂੰ ਯਾਦ ਕਰਾਉਣ ਦੇ ਲਈ ਜਿਹੜੇ ਪਿਛਲੇ ਦਿਨੀਂ ਸਾਰੇ ਜਿਹੜੇ ਪੰਜਾਬ ਦੇ ਕਿਸਾਨ ਹੈ ਦਿੱਲੀ ਵੱਲ ਜਿਹੜੇ ਕੂਚ ਕਰ ਰਹੇ ਸੀ, ਉਹਨਾਂ ਤੇ ਜਿਹੜਾ ਬੀਜੇਪੀ ਸਰਕਾਰ ਦੇ ਵੱਲੋਂ ਜਿਹੜਾ ਤਸ਼ੱਦਦ ਕੀਤਾ ਗਿਆ, ਉਹਨਾਂ ਤੇ ਅੱਥਰੂ ਗੈਸ ਦੇ ਗੋਲੇ ਸੁੱਟੇ ਗਏ। ਸੱਤਰ ਹਜ਼ਾਰ ਦੇ ਕਰੀਬ ਜਿਹੜੇ ਪੁਲਿਸ ਕਰਮੀ ਹੈ ਸ- ਉਹਨਾਂ ਸਰਹੱਦਾਂ ਤੇ ਅ, ਜਿਹੜੇ ਲਗਾਏ ਗਏ, ਕਿੱਲ ਤੱਕ ਜਿਹੜੇ ਰਾਹਾਂ ਤੇ ਗੱਡੇ ਗਏ। ਸੋ ਇੱਕ ਜਿਹੜਾ ਸਾਡਾ ਨੌਜਵਾਨ ਕਿਸਾਨ ਜਿਹੜਾ ਸ਼ੁਭਕਰਨਦੀਪ ਸਿੰਘ, ਜਿਹੜਾ ਉਹਦੀ ਸਿੱਧੀ ਮੱਥੇ ਦੇ ਵਿੱਚ ਗੋਲੀ ਜਿਹੜੀ ਲਗਾਈ ਗਈ। ਹੋਰ ਇੱਥੋਂ ਤੱਕ ਕਿ ਪੰਜਾਬ ਦੀ ਸਰਹੱਦ ਦੇ ਚ ਆ ਕੇ ਜਿਹੜਾ ਸਾਡੇ ਟਰੈਕਟਰਾਂ ਦੀ ਭੰਨ ਤੋੜ ਕੀਤੀ ਗਈ, ਨੌਜਵਾਨਾਂ ਨੂੰ ਬੋਰੀਆਂ ਵਿੱਚ ਪਾ ਪਾ ਕੇ ਜਿਹੜਾ ਕੁੱਟਿਆ ਗਿਆ। ਸੋ ਗੈਰ ਮਨੁੱਖੀ ਜਿਹੜਾ ਤਸ਼ੱਦਦ ਹੈ ਇਸ ਬੀਜੇਪੀ ਸਰਕਾਰ ਦੇ ਵੱਲੋਂ ਕੀਤਾ ਗਿਆ ਔਰ ਇਹਦੇ ਵਿਰੋਧ ਦੇ ਵਜੋਂ ਅਸੀਂ ਖੜੇ ਹੋਏ ਹਾਂ। ਜੇ ਬੀਜੇਪੀ ਸਰਕਾਰ ਇਹ ਮੋਦੀ ਦੁਬਾਰਾ ਸੱਤਾ ਤੇ ਚਾਹੁੰਦਾ ਹੈ, ਤਾਂ ਲੋਕਤੰਤਰ ਦਾ ਜਿਹੜਾ ਥੋੜਾ ਬਹੁਤਾ ਲੋਕਤੰਤਰ ਬਚਿਆ, ਉਹਦਾ ਵੀ ਪੂਰੀ ਤਰ੍ਹਾਂ ਜਿਹੜਾ ਸਫਾਇਆ ਕਰ ਦੂਗਾ। ਇੱਥੇ ਜਿਹੜਾ ਫਾਸ਼ੀਵਾਦ, ਗੁੰਡਾ ਜਿਹੜਾ ਰਾਜ ਹੈ, ਜਿਹੜਾ ਡੰਡੇ ਦਾ ਰਾਜ ਹੈ, ਇਹ ਜਿਹੜਾ ਮੋਦੀ ਸਥਾਪਿਤ ਕਰਨਾ ਚਾਹੁੰਦਾ ਹੈ, ਜਿਹੜਾ ਕਿ ਪੰਜਾਬ ਦੇ ਲੋਕ ਔਰ ਦੇਸ਼ ਦੇ ਲੋਕ ਜਿਹੜੇ ਹਰਗਿਜ਼ ਜਿਹੜੀ ਉਹ ਬਰਦਾਸ਼ਤ ਨਹੀਂ ਕਰਨਗੇ। ਉਹਦੇ ਤਹਿਤ ਜਿਹੜਾ ਪਿੰਡ-ਪਿੰਡ 'ਚ ਜਿਹੜਾ ਵਿਰੋਧ ਹੋ ਰਿਹਾ ਹੈ, ਪੰਜਾਬ ਦੇ ਵਿੱਚ ਬੀਜੇਪੀ ਦਾ ਪੂਰੀ ਤਰ੍ਹਾਂ ਸੂਕੜਾ ਸਾਫ਼ ਹੈ। ਜਿੱਥੇ ਪੰਜਾਬ ਦੇ ਵਿੱਚ ਸੂਕੜਾ ਸਾਫ਼ ਹੈ, ਉੱਥੇ ਦੇਸ਼ ਦੇ ਵੱਖ-ਵੱਖ ਸਟੇਟਾਂ ਦੇ ਵਿੱਚ ਪੂਰੀ ਤਰ੍ਹਾਂ ਬੀਜੇਪੀ ਸਰਕਾਰ ਦੀ ਜਿਹੜੀ ਵਿਰੋਧਤਾ ਹੋ ਰਹੀ ਹੈ, ਬੀਜੇਪੀ ਪਾਰਟੀ ਦੀ ਜਿਹੜੀ ਵਿਰੋਧਤਾ ਹੋ ਰਹੀ ਹੈ। ਔਰ ਅਸੀਂ ਅਹ, ਯਾਦ ਕਰਾਉਣਾ ਚਾਹੁੰਦੇ ਹਾਂ ਇਹਨਾਂ ਲੀਡਰਾਂ ਨੂੰ, ਜਿਹੜੇ ਹੰਸਰਾਜ ਹੰਸ ਵਰਗੇ, ਰਵਨੀਤ ਬਿੱਟੂ ਵਰਗੇ ਜਿਹੜੇ ਗੱਦਾਰ ਹੈ, ਜਿਹੜੀਆਂ ਦੂਜੀਆਂ ਪਾਰਟੀਆਂ ਦੇ ਵਿੱਚੋਂ ਜਿਹੜੇ ਹੁਣ ਤੱਕ ਸੱਤਾ ਦਾ ਆਨੰਦ ਮਾਣ ਮਾਣ ਕੇ ਹੁਣ ਬੀਜੇਪੀ ਦੀ ਜੂਠ ਖਾਣ ਵਾਸਤੇ ਜਿਹੜਾ ਬੀਜੇਪੀ ਚ ਆ ਗਿਆ ਔਰ ਬੀਜੇਪੀ ਦੇ ਗੁਣਗਾਨ ਗਾ ਰਹੇ ਨੇ।
ਔਰ ਜਿਹੜੇ ਆਪਦੇ ਲੋਕਾਂ ਨੂੰ, ਆਪਦੇ ਕਿਸਾਨਾਂ ਨੂੰ ਜਿਹੜੇ ਉਹ ਭੰਡ ਰਿਹਾ ਹੈ, ਉਹਨਾਂ ਦੇ ਬਾ- ਅਹ ਜਿਹੜੇ ਖਿਲਾਫ ਗਲਤ ਸ਼ਬਦਾਵਲੀ ਜਿਹੜੀ ਵਰਤ ਰਿਹਾ। ਸੋ ਇਹਨਾਂ ਗਦਾਰਾਂ ਦਾ ਲ- ਜਿਹੜਾ ਨਾਂ ਹੈ ਉਹ ਲਿਖਿਆ ਜਾ ਰਿਹਾ, ਇਤਿਹਾਸ ਜਿਹੜਾ ਲਿਖਿਆ ਜਾ ਰਿਹਾ ਹੈ, ਔਰ ਜਿਹੜੇ ਲੜਨ ਵਾਲੇ ਲੋਕ ਹੈ ਉਹਨਾਂ ਦਾ ਨਾਮ ਸੁਨਹਿਰੀ ਅਕਸ਼ਰਾਂ ਦੇ ਵਿੱਚ ਲਿਖਿਆ ਜਾਊਗਾ, ਔਰ ਜਿਹੜੇ ਇਹੋ ਜਿਹੇ ਗਦਾਰ ਨੇ ਹੰਸਰਾਜ ਹੰਸ ਵਰਗੇ, ਉਹਨਾਂ ਦਾ ਕਾਲੇ ਅਕਸ਼ਰਾਂ ਦੇ ਨਾਲ ਜਿਹੜਾ ਨਾਂ ਲਿਖਿਆ ਜਾਊਗਾ।
ਪ੍ਰਧਾਨ ਜੀ, ਰਵਨੀਤ ਬਿੱਟੂ ਕਹਿ ਰਹੇ ਆ ਵੀ ਇੱਕ ਤਰੀਕ ਨੂੰ ਵੋਟਾਂ ਪੈਣਗੀਆਂ, ਚਾਰ ਤਰੀਕ ਨੂੰ ਜਿੰਨੇ ਵੀ ਕਿਸਾਨ ਹੈ ਜਿਹੜੇ ਆਗੂ ਆ ਵਿਰੋਧ ਕਰ ਰਹੇ, ਉਹਨਾਂ ਦੀ ਲਿਸਟਾਂ ਬਣ ਚੁੱਕੀਆਂ ਜੀ।
ਕੋਈ ਗੱਲ ਨਹੀਂ ਜੀ, ਲਿਸਟਾਂ ਤਾਂ ਉਦੋਂ ਜਦੋਂ ਦਿੱਲੀ ਗਏ ਸੀ ਉਦੋਂ ਵੀ ਬਣੀਆਂ ਸੀਗੀਆਂ। ਲਿਸਟਾਂ ਕਦੋਂ ਨਹੀਂ ਬਣੀਆਂ? ਸੰਘਰਸ਼ੀ ਲੋਕਾਂ ਦੇ ਵਾਸਤੇ ਜੇਲ੍ਹਾਂ ਔਰ ਫਾਂਸੀ ਦੇ ਰੱਸ- ਰੱਸੇ ਜਿਹੜੇ ਹਮੇਸ਼ਾ ਜਿਹੜੇ ਬਣੇ ਆ, ਔਰ ਸਾਡੇ ਅ, ਗੁਰੂਆਂ ਪੀਰਾਂ ਨੇ, ਸਾਡੇ ਜਿਹੜੇ ਅ, ਉਹਨਾਂ ਗਦਰੀ ਬਾਬਿਆਂ ਨੇ ਜਿਹੜੀਆਂ ਜੇਲ੍ਹਾਂ ਕੱਟੀਆਂ ਨੇ, ਕਾਲੇ ਪਾਣੀ ਦੀਆਂ ਸਜ਼ਾਵਾਂ ਜਿਹੜੀਆਂ ਉਹਨਾਂ ਨੂੰ ਦਿੱਤੀਆਂ ਗਈਆਂ ਸੀਗੀਆਂ, ਪਰ ਉਹਨਾਂ ਨੇ ਹਾਰ ਨਹੀਂ ਮੰਨੀ ਔਰ ਇਸ ਤਰ੍ਹਾਂ ਲਗਾਤਾਰ ਸਮੇਂ ਦੀਆਂ ਜਿਹੜੀਆਂ ਹਕੂਮਤਾਂ, ਸਮੇਂ ਦੇ ਹਾਕਮਾਂ ਨੂੰ ਜਿਹੜੀ ਆ ਵੰਗਾਰ ਪਾਉਂਦੇ ਰਹੇ ਨੇ।
ਪ੍ਰਧਾਨ ਜੀ, ਪਿੰਡਾਂ ਵਿੱਚ ਲੋਕ ਜੇ ਇੰਨੇ ਕਿਸਾਨ ਸ਼ਹੀਦ ਹੋਏ ਆ ਦਿੱਲੀ ਵਿੱਚ, ਪਿੰਡਾਂ ਦੇ ਲੋਕ ਇਹਨਾਂ ਨੂੰ ਘਰ ਬੁਲਾ ਕੇ ਇਹਨਾਂ ਦਾ ਸਵਾਗਤ ਕਰ ਰਹੇ ਬੀਜੇਪੀ ਦੇ ਕੈਂਡੀਡੇਟਾਂ ਦੇ।
ਦੇਖੋ, ਇੱਕਾ ਦੁੱਕਾ ਲੋਕ ਜਿਹੜੇ ਆ, ਜਿੱਥੇ ਭਗਤ ਸਿੰਘ ਨੇ ਲੜਾਈ ਲੜੀ ਹੈ ਦੇਸ਼ ਦੇ ਲੋਕਾਂ ਲਈ, ਉੱਥੇ ਭਗਤ ਸਿੰਘ ਦੇ ਨਾਲ ਜਿਹੜੇ ਗਦਾਰ ਵੀ ਪੈਦਾ ਹੋਏ ਆ। ਸੋ ਬਿਲਕੁਲ ਇਸ ਤਰ੍ਹਾਂ ਦੇ ਲੋਕ ਦਾ ਇਤਿਹਾਸ ਗਵਾਹ ਹੈ ਇਸ ਗੱਲ ਦਾ। ਦੇਸ਼ ਦੀ ਆਜ਼ਾਦੀ ਦਾ ਜਦੋਂ ਅ, ਅ, ਆਜ਼ਾਦੀ ਲਈ ਲੜਿਆ ਜਾ ਰਿਹਾ ਸੀ, ਉਦੋਂ ਵੀ ਜਿਹੜੇ ਕੁਝ ਲੋਕ ਜਿਹੜੇ ਵੱਡੀ ਗਿਣਤੀ 'ਚ ਲੜਨ ਵਾਲੇ ਸੀ, ਕੁਝ ਇੱਕਾ ਦੁੱਕਾ ਜਿਹੜੇ ਉਹ ਗਦਾਰ ਵੀ ਸੀ, ਔਰ ਇਸ ਤਰ੍ਹਾਂ ਦੇ ਗਦਾਰ ਜਿਹੜੇ ਉਹ ਪੈਦਾ ਹੁੰਦੇ ਰਹਿਣੇ।